ਬਾਪੂ, ਕਿੰਨਾ ਟਾਈਮ ਹੋ ਗਿਆ ਇਹ ਬਿਲਡਿੰਗ ਨੂੰ?
ਪੰਜਾਹ ਸੱਠ ਸਾਲ ਹੋ ਗਏ।
ਪੰਜਾਹ ਸੱਠ ਸਾਲ ਹੋ ਗਏ ਜੀ। ਤੇ ਹੁਣ ਤਾਂ ਬਾਪੂ ਇੱਥੇ ਅਧੀਏ ਪਊਏ ਆਮ ਮਿਲਦੇ ਆ, ਹਨਾ ਜੀ?
ਉਹਦਾ ਕੁੱਤੇ ਹੱਗਦੇ ਹੁਣ ਤਾਂ ਇੱਥੇ ਭੈਣ ਨੇ।
ਕੁੱਤੇ ਹੱਗਦੇ ਆ, ਗੱਲ ਸੱਚ ਆ ਇਹ। ਬਾਈ ਗੱਲ ਸੁਣੋ ਮੇਰੀ, ਮੇਰਾ ਭਰਾ, ਤੁਸੀਂ ਆਪ ਦਾ ਫਰਜ਼ ਹੋਣ ਦੇ ਨਾਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਯਾਰ ਸਰਕਾਰ ਨੂੰ ਪਤਾ ਲੱਗ ਸਕੇ। ਆ ਜੀ ਮੇਰੇ ਪਿੰਡ ਦਾ ਸਿਹਤ ਕੇਂਦਰ, ਆਜੋ ਤੁਹਾਨੂੰ ਕੋਈ ਗੱਲ ਦੱਸਦੇ ਆ। ਸਟਿੱਕਰ ਇਹਦੇ ਬਿਲਕੁਲ ਨਵੇਂ ਆ ਤੇ ਬਿਲਡਿੰਗ ਦੇਖ ਲਓ ਪੁਰਾਣੀ ਹੋਈ ਪਈ ਆ। ਤੇ ਯਾਰ ਇਹ ਬਿਲਡਿੰਗ ਆਪ ਰੋਗੀ ਹੋਈ ਪਈ ਆ ਇਹ। ਤੇ ਯਾਰ ਥੋੜੇ ਟਾਈਮ ਨੂੰ ਨਸ਼ੇੜੀਆਂ ਦਾ ਅੱਡਾ ਬਣਨ ਵਾਲਾ ਇਹ, ਇਹ ਤੁਸੀਂ ਤੁਹਾਡੀ ਗੱਲ ਸਾਹਮਣੇ ਆ ਤੇ ਕਈ ਪਿੰਡਾਂ ਦੇ ਵਿੱਚ ਇਹ ਹੋ ਗਿਆ। ਦੇਖੋ ਯਾਰ ਇਹ ਬਿਲਡਿੰਗ ਦੇ ਹਾਲਾਤ ਦੇਖੋ। ਕਿਸੇ ਟਾਈਮ ਅਸੀਂ ਛੋਟੇ ਛੋਟੇ ਇੱਥੋਂ ਬੂੰਦਾਂ ਪੀ ਕੇ ਜਾਂਦੇ ਰਹੇ ਆ, ਜਵਾਕਾਂ ਦੇ ਟੀਕੇ ਲਵਾ ਕੇ ਲੈ ਕੇ ਜਾਂਦੇ ਰਹੇ ਆ। ਤੇ ਆਹ ਬਿਲਡਿੰਗ ਦੇਖੋ ਯਾਰ ਜਮਾਂ ਬੰਜਰ ਹੋਈ ਪਈ ਆ। ਐਂ ਤੂੰ ਇੱਧਰ ਆ ਕੇ ਬੰਟੀ ਆਹ ਦਿਖਾ। ਦੇਖੋ ਮਿੱਤਰੋ, ਐ ਜਮਾਂ ਬੰਜਰ ਹੋਈ ਪਈ ਐ, ਨਸ਼ੇੜੀਆਂ ਦਾ ਅੱਡਾ ਬਣਨ ਵਾਲੀ ਆ ਥੋੜੇ ਟਾਈਮ 'ਚ। ਤੇ ਦੋ ਚਾਰ ਮੀਂਹ ਹੋ ਪੈ ਗਏ ਤੇ ਮਿੱਤਰੋ ਇਹਨੇ ਉੱਤੇ ਡਿੱਗ ਪੈਣਾ, ਇਹ ਤੁਸੀਂ ਦੇਖ ਲਓ। ਤੇ ਯਾਰ ਤੁਸੀਂ ਇਹ ਦੇਖ ਲਓ ਵੀ ਹੁਣੇ ਖਾਲੀ ਕਰਵਾਇਆ ਗਿਆ, ਕੋਈ ਬਾਹਲਾ ਚਿਰ ਨਹੀਂ ਹੋਇਆ। ਪਹਿਲਾਂ ਸਾਡੇ ਪਿੰਡ ਦੇ ਡਾਕਟਰ ਆ ਇੱਥੇ ਹੀ ਬਹਿੰਦੇ ਰਹੇ ਆ ਵਿਚਾਰੇ। ਬਾਈ ਇੱਥੋਂ ਬਾਰੀ ਦੇ ਵਿੱਚ ਦੀ ਵੀ ਹੋ ਕੇ ਦਿਖਾ ਦੇ, ਇੱਕ ਹਾਲ ਬਣਿਆ ਵਾ ਸੀ ਬਸ, ਇਹ ਹੋਰ ਕੁਝ ਨਹੀਂ ਸੀ। ਮੰਗ ਕਰਦੇ ਆ, ਅਪੀਲ ਕਰਦੇ ਆ ਕਿ ਸਾਰੇ ਪਿੰਡਾਂ ਦੇ ਵਿੱਚ ਯਾਰ ਜੇ ਤਾਂ ਆ ਸਿਹਤ ਵਿਭਾਗ ਤੁਸੀਂ ਖੋਲ੍ਹਣੇ ਆ ਤਾਂ ਚੰਗੀ ਤਰ੍ਹਾਂ ਨਾਲ ਗੌਰ ਕਰੋ। ਇਹ ਵੀਡੀਓ ਸਾਡੇ ਰਣਜੀਤ ਚੌਹਾਨ ਬਾਈ ਨੇ ਪਹਿਲਾਂ ਵੀ ਪਾਈ ਸੀ, ਪਰ ਗੱਲ ਤੇ ਗੌਰ ਨਹੀਂ ਹੁੰਦੀ ਦੋਸਤੋ। ਵੀਡੀਓ ਨੂੰ ਵੱਧ ਤੋਂ ਵੱਧ ਇੰਨਾ ਸ਼ੇਅਰ ਕਰ ਦਿਓ ਸਰਕਾਰ ਦੇ ਮੋਬਾਈਲ ਦੇ ਉੱਤੇ ਆਪਣੀ ਵੀਡੀਓ ਆ ਜਾਓ। ਬਾਪੂ, ਕਿੰਨਾ ਟਾਈਮ ਹੋ ਗਿਆ ਇਹ ਬਿਲਡਿੰਗ ਨੂੰ?
ਪੰਜਾਹ ਸੱਠ ਸਾਲ ਹੋ ਗਏ।
ਪੰਜਾਹ ਸੱਠ ਸਾਲ ਹੋ ਗਏ ਜੀ। ਤੇ ਹੁਣ ਤਾਂ ਬਾਪੂ ਇੱਥੇ ਅਧੀਏ ਪਊਏ ਆਮ ਮਿਲਦੇ ਆ, ਹਨਾ ਜੀ?
ਉਹਦਾ ਕੁੱਤੇ ਹੱਗਦੇ ਹੁਣ ਤਾਂ ਇੱਥੇ ਭੈਣ ਨੇ।
ਕੁੱਤੇ ਹੱਗਦੇ ਆ, ਗੱਲ ਸੱਚ ਆ ਇਹ। ਬਾਈ ਗੱਲ ਸੁਣੋ ਮੇਰੀ, ਮੇਰਾ ਭਰਾ, ਤੁਸੀਂ ਆਪ ਦਾ ਫਰਜ਼ ਹੋਣ ਦੇ ਨਾਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਯਾਰ ਸਰਕਾਰ ਨੂੰ ਪਤਾ ਲੱਗ ਸਕੇ, ਹਰ ਪਿੰਡਾਂ ਦੇ ਵਿੱਚ ਵਧੀਆ ਸਹੂਲਤਾਂ ਹੋਣ, ਵਧੀਆ ਸਾਰਾ ਕੁਝ ਹੋਵੇ। ਤੇ ਇਹ ਗੱਲ ਦਾ ਕੋਈ ਵਡਿਆਈ ਨਹੀਂ ਹੁੰਦੀ ਸਰਕਾਰ ਸਾਹਿਬ ਵੀ ਆਪਾਂ ਸਟਿੱਕਰ ਲਾ ਦਿਓ ਨਵੇਂ ਤੇ ਬਿਲਡਿੰਗਾਂ ਹੁਣ ਪੁਰਾਣੀਆਂ। ਐਦੋਂ ਤਾਂ ਤੁਸੀਂ ਮਤਲਬ ਵੀ ਪਿੰਡ ਨੂੰ ਕੁਝ ਦਓ ਹੀ ਨਾ, ਜੇ ਦਓ ਤਾਂ ਵਧੀਆ ਤਰੀਕੇ ਦਾ ਦਓ। ਹਰ ਪਿੰਡ ਦੇ ਵਿੱਚ ਵਧੀਆ ਸਹੂਲਤ ਹੋਣੀ ਚਾਹੀਦੀ ਆ। ਮਾਣਯੋਗ ਸਰਕਾਰ ਸਾਹਿਬ, ਤੁਹਾਡੇ ਤੱਕ ਅਪੀਲ ਆ ਵੀ ਤੁਸੀਂ ਵਧੀਆ ਕੰਮ ਕਰਦੇ ਹੋ ਤੇ ਵਧੀਆ ਕਰੋਗੇ, ਠੀਕ ਹੈ ਨਾ ਬਾਪੂ ਜੀ?
ਠੀਕ ਠੀਕ।
ਇੱਕੋ ਇੱਕ ਅਪੀਲ ਆ, Pind bhotna ਦੇ ਵਿੱਚ ਇਹ ਸਾਡੀ ਬਿਲਡਿੰਗ ਦਾ ਧਿਆਨ ਕੀਤਾ ਜਾਵੇ, ਪਹਿਲਾਂ ਵਾਂਗੂ ਇੱਥੇ ਹਸਪਤਾਲ ਵਧੀਆ ਬਣਦਾ ਜਾਵੇ ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਇੱਥੋਂ ਬੂੰਦਾਂ ਪੀ ਕੇ ਜਾਵੇ, ਕਿ ਨਹੀਂ ਬਾਪੂ ਜੀ?
ਠੀਕ ਹੈ, ਠੀਕ ਹੈ ਜੀ।
ਹੈਨਾ, ਜਿਹਨੂੰ ਕੋਈ ਛੋਟਾ ਮੋਟਾ ਇਲਾਜ ਹੁੰਦਾ ਤਾਂ ਇੱਥੇ ਆ ਕੇ ਹੋ ਸਕਦਾ, ਹੋ ਸਕਦਾ ਨਾ ਜੀ।
ਹੂੰ। ਹੋ ਸਕਦਾ।
ਤਾਂ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।